ਬਾਈ, ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵਿਰਕ ਸਾਹਿਬ, ਹੋਰ ਠੀਕ ਹੋ?
ਅੱਜ ਬਾਈ ਤੇਰੇ ਖੇਤਾਂ 'ਚ ਸਪੈਸ਼ਲ ਗੇੜਾ ਲਾਇਆ ਮੈਂ। ਬਾਈ ਨੂੰ ਵੇਖ ਰਿਹਾ, ਲੰਘਦੇ ਕੰਮ ਕਰ ਰਿਹਾ ਬਾਈ, ਪੂਰਾ ਜ਼ਿਮੀਂਦਾਰ ਬਣਿਆ ਪਿਆ ਹੈ।
ਬਹੁਤ ਬਹੁਤ
ਮੈਂ ਅੱਜ ਗੱਲ ਕਰਦੇ ਆ ਬਾਈ ਨਾਲ।
ਵਿਰਕ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਪਿੰਡ ਆਏ ਹੋ ਮੇਰੇ।
ਬਾਈ ਦਾ ਪੂਰਾ ਛੋੜ
ਤੁਹਾਡਾ ਇੱਥੇ ਆਇਆਂ ਦਾ ਮੈਂ ਸਵਾਗਤ ਕਰਦਾ।
ਬਾਈ, ਕਿੰਨੀ ਜ਼ਮੀਨ ਇੱਥੇ?
ਬਾਈ ਜੀ, ਇੱਥੇ ਆਪਣੇ ਬਜ਼ੁਰਗਾਂ ਨੇ ਮਿਹਨਤ ਕਰਕੇ ਬਣਾਈ ਹੈ ਜੀ 42 ਕਿੱਲੇ ਜ਼ਮੀਨ। ਹਾਂਜੀ।
ਤੇ ਖੇਤੀ ਤੁਸੀਂ ਆਪ ਕਰਦੇ ਹੋ ਜਾਂ ਠੇਕੇ ਹਿੱਸੇ ਵਗੈਰਾ ਦਿੰਦੇ ਬਾਈ?
ਨਹੀਂ, ਗੱਲ ਇਦਾਂ ਜੀ, ਖੇਤੀ ਜਿਹੜੀ ਹੈ ਕੁਛ ਤਾਂ ਆਪਾਂ ਸ਼ੌਂਕ ਨਾਲ 5-6 ਕਿੱਲੇ ਆਪ ਰੱਖੇ ਹੋਏ ਆ, ਉਹਦੇ 'ਚ ਆਪਾਂ ਸਫੈਦਾ ਸਫੂਦਾ ਲਾਈਦਾ, ਉਹਦੀ ਦੇਖਭਾਲ ਕਰੀਦਾ, ਤੇ ਬਾਕੀ ਜ਼ਮੀਨ ਆਪਣੀ ਠੇਕੇ ਤੇ ਹੈ, ਜਿਹਦੇ ਵਿੱਚੋਂ 25-26 ਕਿੱਲੇ ਮੇਰੇ ਹਿੱਸੇ ਆਉਂਦੇ ਹੈ, ਬਾਕੀ ਮੇਰੇ ਚਾਚਾ ਜੀ ਦੀ ਹੈ, ਮੇਰੇ ਭਰਾ ਦੀ ਹੈ।
ਠੀਕ ਹੈ। ਓਕੇ। ਤੁਹਾਡੇ ਪਰਿਵਾਰ ਦੀ ਜ਼ਮੀਨ ਸਾਰੀ?
ਪਰਿਵਾਰ ਦਾ 42 ਕਿੱਲਿਆਂ ਦਾ ਇਕੱਠਾ ਟੱਕ ਹੈ ਜੀ।
ਟੱਕਰਾ ਟੱਕੇ ਬਲੇ ਗਿਆ। ਇਹ ਬਾਈ ਜਿਹੜੀ ਸਫੈਦੇ ਦੀ ਖੇਤੀ ਕਰਦੇ ਹੋ, ਇਹ ਕੀ ਮੁਨਾਫਾ ਤੇ ਕੀ ਇਹ 'ਚ ਨਫੇ ਨੁਕਸਾਨ ਨੇ? ਬਾਈ ਅਮਰਿੰਦਰ ਮੀਰੀ ਦੇ ਖੇਤਾਂ ਵਿੱਚ ਹੈ, ਬਾਈ ਨੇ ਕਣਕ ਬੀਜੀ ਹੋਈ ਹੈ। ਇੱਥੇ ਕਾਫੀ ਜ਼ਮੀਨ ਬਾਈ ਦੀ ਇਕੱਠੀ ਹੈ, ਗੱਲ ਕਰਦੇ ਆ। ਤੇ ਬਹੁਤ ਵੱਡੇ ਰਕਬੇ 'ਚ ਬਾਈ ਨੇ ਸਫੈਦਾ ਵੀ ਲਾਇਆ ਹੋਇਆ, ਜਿਵੇਂ ਤੁਹਾਨੂੰ ਪਹਿਲਾਂ ਵਿਖਾਇਆ ਹੈ। ਆਪਾਂ ਅੱਜ ਬਾਈ ਨਾਲ ਗੱਲ ਵੀ ਕਰਦੇ ਆ ਵੀ ਬਾਈ ਨੇ ਸਫੈਦੇ ਨੂੰ ਕਿਉਂ ਚੁਣਿਆ। ਇਹ ਬਾਈ ਦੀ ਮੋਟਰ ਹੈ, ਇੱਕ ਮੋਟਰ ਪਿੱਛੇ ਆ, ਇੱਕ ਉਹ ਛੋਟੀ ਮੋਟਰ ਲਾਈ ਹੋਈ ਅੰਦਰ ਵੀ ਸਫੈਦਿਆਂ ਦੇ। ਤੇ ਕਰਦੇ ਆ ਗੱਲਬਾਤ ਬਾਈ।
ਵੀਰ ਜੀ, ਮੈਂ ਪਿਛਲੇ 20 ਸਾਲ ਤੋਂ ਲੱਕੜ ਦੀ ਖੇਤੀ 'ਚ ਪਿਆ ਪਿਆ। ਹੁਣ ਮੈਂ ਪਿਛਲੇ 4 ਸਾਲ ਤੋਂ ਇੱਕ ਸਰਕਲ ਬੰਨ ਰਿਹਾ, ਜਿਹਦੇ ਵਿੱਚ ਮੈਂ ਹਰ ਸਾਲ 3 ਕਿੱਲੇ ਸਫੈਦਾ, ਮੈਂ 6 ਕਿੱਲੇ ਦਾ ਟੀਚਾ ਰੱਖਿਆ ਸੀ, 6 ਕਿੱਲੇ ਮੈਂ ਲਾ ਚੁੱਕਾ। ਹੁਣ ਅਗਲੇ ਸਾਲ ਮੈਂ ਆਹ ਜਿਹੜੀ ਤੁਸੀਂ ਕਣਕ ਬੀਜੀ ਦੇਖ ਰਹੇ ਹੋ, ਇਹਦੇ ਵਿੱਚ ਮੈਂ 2 ਕਿੱਲਿਆਂ ਦੇ ਵਿੱਚ ਬਰਮਾ ਢੇਕ ਲਾਉਣ ਦਾ ਪਲਾਨ ਕਰ ਰਿਹਾ, ਬਰਮਾ ਢੇਕ ਲਾਵਾਂਗਾ। ਲੱਕੜ ਦੀ ਖੇਤੀ ਜਿਹੜੀ ਹੈ ਬਾਕੀ ਖੇਤੀਆਂ ਨਾਲੋਂ ਵਧੀਆ ਖੇਤੀ ਹੈ। ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਮੈਂ ਪਾਪੂਲਰ ਦੀ ਖੇਤੀ ਕੀਤੀ ਹੈ, ਮੇਰੇ ਕੋਲ 10 ਕਿੱਲੇ ਪਾਪੂਲਰ ਹੁੰਦਾ ਸੀ। ਫਿਰ ਪਾਪੂਲਰ ਤੋਂ ਬਾਅਦ ਹੁਣ ਮੈਂ ਸਫੈਦੇ ਵੱਲ ਆਇਆ। ਇਹ ਜਿੰਨਾ ਸਫੈਦਾ ਤੁਸੀਂ ਦੇਖ ਰਹੇ ਹੋ, ਹਾਈਬ੍ਰਿਡ ਸਫੈਦਾ ਲੱਗਿਆ।
ਜਿਹੜੇ ਬਾਈ ਇਹ ਛੋਟੇ ਸਫੈਦੇ ਵੀ ਲਾਏ ਹੋਏ ਨੇ, ਉਹ ਕਿੰਨੇ ਚਿਰ ਦੇ ਨੇ ਜਿਹੜੇ ਹੁਣ ਲੱਗੇ ਹੋਏ ਨੇ ਮਗਰ?
ਜਿਹੜੇ ਛੋਟੇ ਸਫੈਦੇ 3 ਕਿੱਲੇ ਤੁਸੀਂ ਦੇਖੇ ਆ ਜੀ, ਉਹ 4 ਮਹੀਨੇ ਹੈ, 4 ਮਹੀਨੇ ਪਹਿਲਾਂ ਲਾਏ ਸੀਗੇ। ਇਹਨੂੰ ਕੋਈ ਜ਼ਿਆਦਾ ਮਿਹਨਤ ਦੀ ਲੋੜ ਨਹੀਂ, ਬਸ ਇਹਦੀ ਟਾਈਮ 'ਚ ਤੁਸੀਂ ਵਹਾਈ ਕਰੀ ਚੱਲੋ, ਕਿਉਂਕਿ ਜਿਹੜੀ ਪਾਪੂਲਰ ਦੀ ਖੇਤੀ ਹੈ ਨਾ ਜੀ, ਉਹਦੇ 'ਚ ਹਰ ਸਾਲ ਉਹਦੀ ਛੰਗਾਈ ਕਰਨੀ ਪੈਂਦੀ ਹੈ। ਪੌੜੀ ਲਾ ਕੇ ਤੁਸੀਂ ਆਰੀ ਨਾਲ ਉਹਦੀਆਂ ਫਾਲਤੂ ਟਾਹਣੀਆਂ ਵੱਢਦੇ ਹੋ। ਪਰ ਜਿਹੜਾ ਹਾਈਬ੍ਰਿਡ ਸਫੈਦਾ ਹੈ, 413 ਹੋ ਗਿਆ, 417 ਹੋ ਗਿਆ, ਇਹਦੇ ਵਿੱਚ ਨਾ ਤਾਂ ਇਹਦੀ ਟਾਹਣੀ ਛਾਂਗਣ ਦੀ ਲੋੜ ਹੈ। ਇਹ ਜਿਵੇਂ ਜਿਵੇਂ ਉੱਪਰ ਜਾਊਗਾ, ਛੋਟੀਆਂ ਟਾਹਣੀਆਂ ਦੇ ਪੱਤੇ ਦਾ ਰਸ ਚੂਸ ਕੇ ਟਾਹਣੀ ਸੁੱਕਦੀ ਜਾਊਗੀ ਤੇ ਆਪੇ ਹੀ ਹਵਾ ਨਾਲ ਝੜ ਜਾਂਦੀ ਹੈ। ਛੋਟਾ ਜਿਹਾ ਬੂਟਾ ਖਰੀਦੀ ਦਾ ਤੀਲੇ ਵਰਗਾ, ਤੇ ਤੁਹਾਡੇ ਸਾਹਮਣੇ ਬਾਬਾ ਮਿਹਰ ਕਰ ਰਿਹਾ।
ਫਿਰ ਕਿੰਨੇ ਚਿਰ ਬਾਅਦ ਗੇੜਾ ਲਾਉਂਦੇ ਖੇਤਾਂ 'ਚ?
ਮੇਰਾ ਹਰ ਸੰਡੇ ਦਾ ਜੀ, 2 ਦਿਨ ਛੱਡ ਕੇ ਮੈਂ ਸਵੇਰੇ 5 ਵਜੇ ਆ ਕੇ ਤੇ 8 ਵਜੇ ਤੱਕ ਇੱਥੇ ਹੁੰਦਾ।